ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਕਲੇਰ ਫੈਮਿਲੀ ਵਲੌਗ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਜੀ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਲਓ ਜੀ, ਸਵੇਰ ਦਾ ਹੀ ਟਾਈਮ ਆ। ਇੱਥੇ ਕੱਪੜੇ ਸੀਗੇ ਜਿਹੜੇ ਸਾਰੇ ਵਾਸ਼ ਹੋ ਚੁੱਕੇ ਨੇ, ਕਰਟਨ ਵਗੈਰਾ, ਤੇ ਉਸ ਤੋਂ ਬਾਅਦ ਇੱਥੇ ਲੱਗੀ ਸੀਗੀ ਮੈਂ ਸਬਜ਼ੀ ਕੱਟਣ। ਮਾਰਨਿੰਗ ਦੇ ਸਾਢੇ ਚਾਰ ਵਜੇ ਉੱਠੀ ਸੀਗੀ ਮੈਂ। ਉੱਠ ਕੇ ਆਪਣੇ ਕੰਮ ਜਲਦੀ ਜਲਦੀ ਖਤਮ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਉਸ ਤੋਂ ਬਾਅਦ ਮਤਲਬ ਕਿ ਇੱਥੇ ਲੱਗ ਗਈ ਸੀਗੀ ਮੈਂ ਸਬਜ਼ੀ ਬਣਾਉਣ, ਕੱਦੂ। ਆਪਣੇ ਉੱਧਰਲੇ ਘਰ ਦੇ ਕੱਦੂ ਆ ਇਹ, ਮੈਂ ਦਿਖਾਇਆ ਵੀ ਸੀ ਤੁਹਾਨੂੰ ਪਹਿਲਾਂ, ਜਿਹੜੇ ਹਰੀਏ ਜਿਹੇ ਕੱਦੂ ਹੁੰਦੇ ਨੇ ਨਾ ਧਾਰੀਆਂ ਵਾਲੇ, ਉਹ ਵਾਲਾ ਕੱਦੂ ਹੈ। ਅਤੇ ਇਹ ਮਤਲਬ ਕਿ ਨਾਸ਼ਤਾ ਵੀ ਬਣ ਰਿਹਾ ਅਤੇ ਸ਼ਾਮ ਦਾ ਖਾਣਾ ਵੀ ਬਣ ਰਿਹਾ। ਜਿਵੇਂ ਕਿ ਸਬਜ਼ੀ ਮੈਂ ਹੁਣ ਸ਼ਾਮ ਦੀ ਜਿਹੜੀ ਸੁਬਾਹ ਹੀ ਬਣਾ ਕੇ ਰੱਖ ਦੂੰਗੀ, ਆਟਾ ਵੀ ਗੁੰਨ ਕੇ ਰੱਖ ਦੂੰ। ਤੁਹਾਨੂੰ ਪਤਾ ਹੀ ਹੈ ਜੀ, ਘਰ ਦੀਆਂ ਸਫਾਈਆਂ ਚੱਲ ਰਹੀਆਂ ਨੇ, ਫਿਰ ਉਹਨਾਂ ਨਾ ਮਤਲਬ ਕਿ ਇਹ ਹੁੰਦਾ ਵੀ ਸ਼ਾਮ ਦੇ ਖਾਣੇ ਦੀ ਫਿਰ ਕੋਈ ਟੈਨਸ਼ਨ ਨਹੀਂ ਰਹਿਣੀ। ਇੱਥੇ ਬਸ ਸਬਜ਼ੀ ਨੂੰ ਲਾ ਰਹੀ ਸੀਗੀ ਤੜਕਾ, ਆਟਾ ਵੀ ਨਾਲ ਦੀ ਨਾਲ ਹੀ ਗੁੰਨ ਕੇ ਰੱਖ ਦੂੰਗੀ, ਸ਼ਾਮ ਦਾ ਵੀ ਗੁੰਨ ਦੂੰਗੀ, ਹੈ ਨਾ। ਦੁਪਹਿਰੇ ਜੇ ਕਿਸੇ ਨੇ ਖਾਣੇ ਹੋਣਗੇ ਤਾਂ ਫੁਲਕੇ ਬਣਾ ਦੂੰਗੀ ਮੈਂ। ਮਤਲਬ ਕਿ ਵੈਸੇ ਵੀ ਅੱਜ ਗਏ ਹੋਏ ਨੇ ਕਲੇਰ ਸਾਹਿਬ, ਪਿੰਦਰ ਵੀ ਹੈ ਨਹੀਂ ਗੇ ਇੱਥੇ, ਪਿੰਦਰ ਵੀ ਬਾਹਰ ਆ ਘਰ ਤੋਂ, ਕਿਤੇ ਗਿਆ ਹੋਇਆ ਜ਼ਰੂਰੀ ਕੰਮ। ਮੈਂ ਹੀ ਬਚ ਗਈ ਸੀ ਇਕੱਲੀ। ਮੈਂ ਮਤਲਬ ਨਾਸ਼ਤੇ ਦੇ ਵਿੱਚ ਮੈਂ ਇਕੱਲੀ ਨੇ ਹੀ ਖਾਣਾ ਖਾਧਾ ਗਾ, ਮਤਲਬ ਉਹ ਨਹੀਂ ਸੀਗੇ ਘਰ ਕੋਈ, ਹੈ ਨਾ। ਬਾਕੀ ਚਲੋ ਜੀ, ਇੱਥੇ ਸਬਜ਼ੀ ਨੂੰ ਆਪਾਂ ਤੜਕਾ ਲਗਾ ਦਿੱਤਾ ਅਤੇ ਹੁਣ ਇਹਦੇ ਵਿੱਚ ਆਪਾਂ ਕਰਤੇ ਕੱਦੂ ਮਿਕਸ। ਅਤੇ ਉਸ ਤੋਂ ਬਾਅਦ ਲੱਗ ਗਈ ਸੀਗੀ ਮੈਂ ਘਰ ਨੂੰ ਧੋਣ। ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਅੱਜ ਜਮੀਲਾ ਵੀ ਆ ਚੁੱਕੀ ਹੈ ਜੀ। ਚਲੋ ਮੈਨੂੰ ਥੋੜ੍ਹੀ ਜਿਹੀ ਹੈਲਪ ਹੋ ਜੂਗੀ, ਹੈ ਨਾ, ਪੋਚਿਆਂ ਨਾਲ ਚੱਲ ਮੇਰੀ ਮਦਦ ਹੋ ਜੂਗੀ, ਝਾੜੂ ਪੋਚਾ ਉਹ ਕਰ ਜਿਆ ਕਰੂਗੀ।
ਹਾਂ, ਲੋ ਨਹੀਂ ਫੂਕ ਤਾਂ ਮੱਛਰ ਤਾਂ ਹੁਣ ਹੈ ਨਹੀਂਗਾ, ਪਰ ਵਧੀਆ ਨੀਂਦ ਆਈ, ਬਹੁਤ ਵਧੀਆ ਨੀਂਦ ਆਈ ਮੈਨੂੰ ਤਾਂ।
ਲਓ ਜੀ, ਅੱਜ ਇਹ ਸ਼ਾਇਦ ਲਾਸਟ ਹੀ ਦਿਨ ਆ ਜਿਹੜਾ ਸਫਾਈਆਂ ਦਾ ਗਾ, ਕਿਉਂਕਿ ਇਸ ਤੋਂ ਬਾਅਦ ਸ਼ਾਮ ਦੇ ਟਾਈਮ ਮੈਂ ਕਿਚਨ ਦਾ ਕੰਮ ਜਿਹੜਾ ਕਰਨ ਵਾਲੀ ਹਾਂ, ਸਫਾਈ ਜਾਣੀ ਕਿ ਕਿਚਨ ਦੀ ਅੱਜ ਸਾਰਾ ਅੰਦਰ ਦਾ ਹੋ ਜਾਊਗਾ। ਮੈਂ ਇੱਥੇ ਜਿਵੇਂ ਕਿ ਧੋ ਰਹੀ ਸੀਗੀ ਪਾਣੀ ਚੰਗੀ ਤਰ੍ਹਾਂ ਸੂਤ ਸੂਤ ਕੇ, ਜਮੀਲਾ ਲਗਾ ਰਹੀ ਸੀਗੀ ਪੋਚੇ। ਅਤੇ ਇਹ ਬਰਾਂਡਾ ਹੀ ਰਹਿ ਗਿਆ ਸੀ ਪੋਚਾ ਲਾਉਣ ਕਣੀਓ, ਬਾਕੀ ਜਮੀਲਾ ਲਾ ਰਹੀ ਸੀਗੀ। ਤੇ ਇੱਧਰ ਮੈਂ ਲੱਗ ਗਈ ਸੀ ਬਾਹਰ ਦਾ ਵੀ ਧੋਣ ਸ਼ੀਸ਼ੇ ਵਗੈਰਾ। ਵੈਸੇ ਇਹਨਾਂ ਤੇ ਕੌਲਿਨ ਵੱਜੂਗੀ ਬਾਅਦ ਦੇ ਵਿੱਚ, ਪਰ ਜ਼ਿਆਦਾ ਮਿੱਟੀ ਜਿਹੀ ਹੋਈ ਪਈ ਸੀ ਉੱਪਰ, ਧੂਲ ਮਿੱਟੀ ਕਾਫੀ ਜੰਮੀ ਪਈ ਸੀਗੀ। ਉਹ ਪਾਈਪ ਨਾਲ ਇੱਕ ਵਾਰ ਮੈਂ ਉਤਾਰਤੀ ਸੀਗੀ। ਮੈਂ ਕਿਹਾ ਉਸ ਤੋਂ ਬਾਅਦ ਫਿਰ ਮੈਂ ਕੌਲਿਨ ਦੇ ਨਾਲ ਕਿਸੇ ਕੱਪੜੇ ਨਾਲ ਮਤਲਬ ਕਿ ਇਹਨੂੰ ਸਾਫ਼ ਕਰ ਦੂੰਗੀ ਸ਼ੀਸ਼ਿਆਂ ਨੂੰ, ਹਨਾ। ਇਸ ਤਰ੍ਹਾਂ ਨਹੀਂ ਸਾਫ਼ ਹੋਣੇ, ਪਰ ਇਹ ਹੈ ਵੀ ਚਲੋ ਜਿਹੜੀ ਮਿੱਟੀ ਵਗੈਰਾ ਸੀਗੀ ਉਹ ਕਾਫੀ ਮਿੱਟੀ ਨਿਕਲੀ ਜਾਲੀ ਦੇ ਵਿੱਚੋਂ ਵੀ ਬਹੁਤ ਜ਼ਿਆਦਾ।
ਲਓ ਜੀ, ਪੂਰਾ ਘਰ ਜਿਹੜਾ ਧੋ ਚੁੱਕੀ ਆ ਮੈਂ, ਸਾਰੇ ਰੂਮ, ਬਰਾਂਡਾ ਸਭ ਧੋ ਕੇ ਪੋਚਾ ਵਗੈਰਾ ਲਗਾਤਾ। ਜਮੀਲਾ ਆ ਗਈ ਸੀਗੀ ਅੱਜ, ਉਹਨੇ ਪੋਚਾ ਵਗੈਰਾ ਲਗਾਤਾ। ਦੇਖੋ ਪੂਰਾ ਸਾਫ਼ ਹੋ ਗਿਆ, ਪਰ ਦੋ ਚਾਰ ਦਿਨ ਪੋਚਾ ਲਾਵਾਂਗੇ ਤਾਂ ਜ਼ਿਆਦਾ ਸਾਫ਼ ਹੋਊਗਾ, ਹਨਾ। ਇਦਾਂ ਕੰਧਾਂ ਵਗੈਰਾ ਸਾਰੀਆਂ ਮੈਂ ਸਾਫ਼ ਕਰਤੀਆਂ ਧੋ ਕੇ। ਤੇ ਇਹ ਕਰਟਨ ਹੋ ਗਏ ਜਿਵੇਂ ਉਹ ਵਾਲੇ ਰੂਮ ਦੇ ਹੋ ਗਏ, ਉਹ ਰਹਿ ਗਏ। ਜਾਲੀ ਵਗੈਰਾ ਹੋ ਗਈ ਸਾਰੀ ਕਲੀਨ, ਤੇ ਹੁਣ ਸ਼ੀਸ਼ਿਆਂ ਦੇ ਕੌਲਿਨ ਵਗੈਰਾ ਰਹਿ ਗਿਆ ਮਾਰਨਾ, ਹਨਾ। ਤੇ ਇਹ ਹੋਣਗੇ ਸਾਫ਼ ਸੋਫੇ, ਕਿਉਂਕਿ ਪਹਿਲਾਂ ਮੇਰਾ ਸਾਰਾ ਜਿਹੜਾ ਮੋਟਾ ਮਤਲਬ ਡਸਟਿੰਗ ਵਾਲਾ ਸੀਗਾ ਉਹ ਕੰਮ ਹੋ ਗਿਆ, ਤੇ ਇਹ ਜਿਹੜਾ ਗਾ ਇਹ ਬਾਅਦ ਦੇ ਵਿੱਚ ਹੋ ਜੂ, ਇਹਦੀ ਕੋਈ ਦਿੱਕਤ ਨਹੀਂ ਹੈਗੀ। ਤੇ ਇੱਥੇ ਟਾਈਮ ਦੇਖੋ ਦਸ ਵੱਜ ਚੁੱਕੇ ਨੇ। ਦਸ ਵਜੇ ਤੱਕ ਮੈਂ ਮਤਲਬ ਆਪਣੇ ਇਹ ਕੰਮ ਜਿਹੜੇ ਖਤਮ ਕਰ ਲਏ। ਕੱਪੜੇ ਤੁਹਾਨੂੰ ਪਤਾ ਹੀ ਹੈ ਧੋ ਧਵਾਈ ਚੱਲ ਰਹੀ ਆ। ਸਿਰਫ ਮੇਰੇ ਦੋ ਕਰਟਨ ਰਹਿ ਗਏ ਧੋਣ ਵਾਲੇ, ਆ ਦੇਖੋ ਉਹ ਵੀ ਦੋ ਹਜੇ ਤਿੰਨ ਉਹਦੇ ਵਿੱਚ ਪਏ ਨੇ ਸੁੱਕਣੇ ਪਾਉਣ ਵਾਲੇ, ਦੋ ਮਸ਼ੀਨ ਦੇ ਵਿੱਚ ਪਾਏ ਹੋਏ ਨੇ। ਤੇ ਉਸ ਤੋਂ ਬਾਅਦ ਉਧਰ ਹੁਣ ਮੈਂ ਲੱਗੀ ਆ ਮੰਜੇ ਧੋਣ। ਤਿੰਨ ਮੰਜੇ ਨੇ, ਤਿੰਨ ਮੰਜੇ ਧੋ ਦੂੰਗੀ ਤੇ ਬਾਕੀ ਅੰਦਰ ਦਾ ਸਾਰਾ ਹੋ ਚੁੱਕਿਆ। ਚਲੋ ਜੀ, ਹੁਣ ਮੰਜੇ ਧੋਣੇ, ਸਬਜ਼ੀ ਬਣ ਚੁੱਕੀ ਆ, ਬਾਅਦ ਦੇ ਵਿੱਚ ਖਾਣਾ ਖਾਊਂਗੀ, ਕਿਉਂਕਿ ਦੋ ਤਿੰਨ ਵਾਰ ਚਾਹ ਚਾਹ ਹੋ ਗਈ ਅੱਜ। ਪਹਿਲਾਂ ਮੈਂ ਆਪਣੇ ਲਈ ਬਣਾਈ ਸੀਗੀ ਸਾਢੇ ਚਾਰ ਵਜੇ, ਫਿਰ ਬਣਾ ਲਈ ਸੀਗੀ ਕਲੇਰ ਸਾਹਿਬ ਲਈ, ਉਦੋਂ ਵੀ ਥੋੜ੍ਹੀ ਜਿਹੀ ਲੈ ਲਈ ਸੀਗੀ, ਤੇ ਹੁਣ ਜਮੀਲਾ ਲਈ ਬਣਾਈ ਸੀ, ਹੁਣ ਵੀ ਇੱਕ ਘੁੱਟ ਚਾਹ ਦੀ ਲੈ ਲਈ, ਜ਼ਿਆਦਾ ਨਹੀਂ, ਥੋੜ੍ਹੀ ਥੋੜ੍ਹੀ। ਤੇ ਜਿਹੜੇ ਕੱਪੜੇ ਸੁੱਕਣਗੇ ਇਹਨਾਂ ਨੂੰ ਉਤਾਰ ਕੇ ਅੰਦਰ ਰੱਖ ਦਾਂਗੇ। ਹੁਣ ਉਸ ਤੋਂ ਪਹਿਲਾਂ ਮੈਂ ਮੰਜੇ ਧੋਣੀ ਆ, ਜਰਾਬ ਦੇ ਵਿੱਚ ਕੋਈ ਪਾਉਣੀ ਆ ਸਾਬਣ ਵਗੈਰਾ।
ਪਹਿਲਾਂ ਜਿਹੜੇ ਮੰਜੇ ਸੀਗੇ ਮੈਂ ਗਿੱਲੇ ਕਰ ਲਏ ਸੀਗੇ ਚੰਗੀ ਤਰ੍ਹਾਂ, ਤਿੰਨ ਮੰਜੇ ਨੇ ਧੋਣ ਵਾਲੇ ਨੇ ਜਿਹੜੇ। ਜਰਾਬ ਦੇ ਵਿੱਚ ਮੈਂ ਸਾਬਣ ਪਾ ਲਈ ਸੀਗੀ ਤੇ ਚੰਗੀ ਤਰ੍ਹਾਂ ਸਰਫ ਬਾਲਟੀ ਦੇ ਵਿੱਚ ਥੋੜ੍ਹਾ ਜਿਹਾ ਘੋਲ ਲਿਆ ਸੀਗਾ। ਮੈਂ ਕਿਹਾ ਨਾਲ ਦੀ ਨਾਲ ਸਰਫ ਵਾਲਾ ਪਾਣੀ ਵੀ ਪਾ ਪਾ ਕੇ ਬਰੱਸ਼ ਜਿਹੜਾ ਉਹ ਫੇਰ ਦਾਂਗੇ, ਹੈ ਨਾ, ਤਾਂ ਚੰਗੀ ਤਰ੍ਹਾਂ ਸਾਫ਼ ਹੋ ਜਾਣਗੇ। ਕਿਉਂਕਿ ਇਹ ਵੀ ਹੋ ਜਾਂਦਾ ਜਦੋਂ ਬਾਹਰ ਮੰਜੇ ਪਏ ਰਹਿੰਦੇ ਨੇ। ਹੁਣ ਇਹ ਦੋ ਮੰਜੇ ਮੇਰੇ ਬਾਹਰ ਹੀ ਹੁੰਦੇ ਸੀ, ਫਿਰ ਮੈਂ ਕਿਹਾ ਚੱਲ ਇਹਨੂੰ ਵੀ ਧੋ ਦਿੰਦੇ ਹਾਂ। ਇਹ ਵੀ ਜਿਵੇਂ ਕਿ ਹੁਣ ਤੁਹਾਨੂੰ ਪਤਾ ਹੀ ਹੈ ਬੱਚੇ ਆਏ ਹੋਏ ਸੀਗੇ, ਹੈ ਨਾ, ਇਕੱਠੇ ਹੁੰਦੇ ਨੇ ਤਾਂ ਸਬਜ਼ੀ ਵਗੈਰਾ ਡੁੱਲ ਜਾਂਦੀ ਹੈਗੀ, ਹੈ ਨਾ। ਫਿਰ ਮੈਂ ਕਿਹਾ ਵੀ ਦੇਖ ਲੂੰਗੀ, ਕੱਪੜੇ ਲਾ ਦੂੰਗੀ ਇਹਨਾਂ ਦੇ ਉੱਪਰ, ਲੱਗੇ ਹੋਏ ਹੈਗੇ ਨੇ ਸ਼ਾਇਦ ਕੱਪੜੇ ਤਾਂ ਇਹਨਾਂ ਦੇ, ਪਰ ਉਤਾਰ ਕੇ ਰੱਖੇ ਪਏ ਨੇ ਵਾਸ਼ ਕਰਕੇ ਵੀ, ਉਹ ਫਿਰ ਲਗਾ ਦੂੰਗੀ ਮੈਂ, ਹੈ ਨਾ, ਚੜ੍ਹਾ ਦੂੰਗੀ ਇਹਨਾਂ ਦੇ ਕੱਪੜਾ ਵਗੈਰਾ, ਹੈ ਨਾ, ਵੀ ਚਲੋ ਫਿਰ ਅੰਦਰ ਸਾਂਭਣ ਜੋਗੇ ਹੋ ਜਾਣਗੇ। ਉਸ ਤੋਂ ਬਾਅਦ ਲੱਗੀ ਸੀਗੀ ਮੈਂ ਇੱਥੇ ਕੁਰਸੀਆਂ ਧੋਣ ਜੀ, ਕਿਉਂਕਿ ਹੁਣ ਦੇਖੋ ਡੀਪ ਕਲੀਨਿੰਗ ਹੋ ਰਹੀ ਹੈ, ਪੂਰੇ ਘਰ ਦੀ ਸਫਾਈ ਹੋ ਰਹੀ ਹੈ, ਤਾਂ ਇੱਕ ਇੱਕ ਚੀਜ਼ ਦੀ ਜਿਹੜੀ ਕਲੀਨਿੰਗ ਹੋਊਗੀ, ਇੱਕ ਇੱਕ ਚੀਜ਼ ਵਾਸ਼ ਹੋਊਗੀ ਸਾਰੀ, ਮਤਲਬ ਜਿਹੜੀਆਂ ਚੀਜ਼ਾਂ ਵਾਸ਼ ਹੋਣ ਵਾਲੀਆਂ ਨੇ ਜਾਣੀ ਕਿ ਉਹ ਸਾਰਾ ਆਪਾਂ ਸਭ ਚੀਜ਼ਾਂ ਵਾਸ਼ ਕਰ ਦੇਵਾਂਗੇ, ਹੈ ਨਾ। ਇੱਥੇ ਸ਼ਾਇਦ ਮੇਰਾ ਇਹ ਲਾਸਟ ਹੀ ਸੀਗਾ। ਕੁਰਸੀਆਂ ਧੋਣ ਤੋਂ ਬਾਅਦ ਫਿਰ ਮੈਂ ਨਹਾ ਕੇ ਆ ਗਈ ਸੀਗੀ। ਮੈਨੂੰ ਇਹ ਸੀ ਵੀ ਹੁਣ ਮੈਂ ਰੈਸਟ ਚਲੋ ਕਰ ਲਵਾਂਗੀ, ਹੈ ਨਾ, ਥੋੜ੍ਹਾ ਜਿਹਾ।
ਕਾਫੀ ਟਾਈਮ ਹੋ ਗਿਆ ਸੀ ਇੱਥੇ, ਪਹਿਲਾਂ ਲਾਈਟ ਚਲੀ ਗਈ ਸੀ, ਕੰਮ ਤਾਂ ਮੇਰੇ ਦੇਖੋ ਜਲਦੀ ਖਤਮ ਹੋ ਗਏ ਸੀਗੇ। ਤੇ ਲੋ ਜਿੱਥੇ ਮੰਜੇ ਵੀ ਦਿਖਾਉਣੇ ਤੁਹਾਨੂੰ ਧੋਤੇ ਸੀਗੇ, ਤੇ ਜਿਹੜੀਆਂ ਬੈੱਡ ਸ਼ੀਟਾਂ ਸੀਗੀਆਂ ਸਾਰੇ ਮਤਲਬ ਕਿ ਅੱਜ ਬੈੱਡ ਸ਼ੀਟਾਂ ਉਤਾਰੀਆਂ ਸੀਗੀਆਂ। ਆਹ ਵਾਲੇ ਰੂਮ ਦੀ, ਛੋਟੇ ਵਾਲੇ ਰੂਮ ਦੀ ਅੱਜ ਉਤਾਰੀ ਸੀਗੀ। ਉਹ ਵੀ ਸਾਰੇ ਕੱਪੜੇ ਜਿੰਨੇ ਵੀ ਸੀਗੇ ਜਾਣੀ ਕਿ ਵਾਸ਼ ਹੋ ਚੁੱਕੇ ਨੇ। ਆਹ ਦੇਖੋ ਮੰਜੇ ਵੀ ਅੱਧ ਸੁੱਕੇ ਜਿਹੇ ਹੋ ਗਏ ਇੱਥੇ ਹਨਾ। ਤੇ ਉਸ ਤੋਂ ਬਾਅਦ ਇੱਥੇ ਬਸ ਹੁਣ ਮੈਂ ਕੁਰਸੀਆਂ ਵਗੈਰਾ ਨੇ ਜਿਹੜੀ ਅੰਦਰ ਚੱਕ ਦੂੰ, ਕਿਉਂਕਿ ਜ਼ਿਆਦਾ ਧੁੱਪ ਦੇ ਵਿੱਚ ਵੀ ਫਿਰ ਨਹੀਂ ਰੱਖਣੀਆਂ ਚਾਹੀਦੀਆਂ ਹਨਾ। ਮੰਜੇ ਨੂੰ ਹਜੇ ਧੁੱਪ ਲਵਾਵਾਂਗੇ ਕਿਉਂਕਿ ਫਿਰ ਸਲਾਬੇ ਰਹਿ ਜਾਂਦੇ ਨੇ। ਤੇ ਉਸ ਤੋਂ ਬਾਅਦ ਇੱਥੇ ਵਾ ਜਿਹੜੇ ਕੁਰਸੀਆਂ ਨੇ ਇਹਨਾਂ ਨੂੰ ਚੱਕ ਕੇ ਆਪਾਂ ਅੰਦਰ ਰੱਖ ਦੇਵਾਂਗੇ, ਕਿਉਂਕਿ ਫਿਰ ਧੁੱਪ ਦੇ ਵਿੱਚ ਟੁੱਟਣ ਦਾ ਵੀ ਡਰ ਰਹਿੰਦਾ ਹਨਾ, ਕਲਰ ਵਗੈਰਾ ਵੀ ਫੇਟ ਹੋ ਜਾਂਦਾ ਧੁੱਪ ਦੇ ਵਿੱਚ। ਤਾਂ ਮੈਂ ਹਾਂ ਮਤਲਬ ਬਹੁਤ ਚੀਜ਼ ਨੂੰ ਉਹ ਰੱਖਦੀ ਹਾਂ, ਫੱਟੀ ਤੱਕ ਵੀ ਮੈਨੂੰ ਇਹ ਹੁੰਦਾ ਵੀ ਬਾਹਰ ਨਾ ਰਹਿ ਜਾਏ ਧੁੱਪ ਦੇ ਵਿੱਚ। ਕਿੰਨੇ ਸਾਲ ਹੋ ਗਏ ਮੇਰੀਆਂ ਕੁਰਸੀਆਂ ਆਈਆਂ ਨੂੰ ਇਹਨਾਂ ਨੂੰ ਹਨਾ, ਪਰ ਕਦੇ ਵੀ ਮੈਂ ਧੁੱਪ ਦੇ ਵਿੱਚ ਨਹੀਂ ਰੱਖੀਆਂ ਬਿਲਕੁਲ ਵੀ, ਇਹਨਾਂ ਦਾ ਕਲਰ ਨਹੀਂ ਫੇਟ ਹੋਣ ਦਿੰਦੀ ਮੈਂ ਇਹਨਾਂ ਨੂੰ ਧੁੱਪ ਦੇ ਵਿੱਚ ਰੱਖਦੀ ਨਹੀਂ। ਇਹ ਤਾਂ ਚਲੋ ਧੋਤੀਆਂ ਸੀਗੀਆਂ ਤਾਂ ਮੈਨੂੰ ਇਹ ਸੀ ਵੀ ਥੋੜ੍ਹਾ ਜਿਹਾ ਚਲੋ ਉਹ ਹੋ ਜਾਊਗਾ। ਚਲੋ ਜੀ ਇਹ ਵੀ ਕੰਮ ਹੋ ਗਿਆ। ਬਸ ਇਸ ਤੋਂ ਬਾਅਦ ਸ਼ਾਇਦ ਮੈਂ ਨਹਾਉਣੀ ਚਲੀ ਗਈ ਸੀਗੀ, ਹੋਰ ਸਾਰੇ ਕੰਮ ਹੋ ਗਏ ਸੀ। ਬਾਕੀ ਤਾਂ ਦੇਖੋ ਥੋੜ੍ਹੀ ਬਹੁਤ ਜਿਵੇਂ ਸੋਫੇ ਦੀ ਡਸਟਿੰਗ ਹੋ ਗਈ ਜਾਂ ਕੋਈ ਹੁਣ ਜਾਂ ਹੋਰ ਕੋਈ ਆਪਾਂ ਸਜਾਵਟ ਵਾਲਾ ਕੰਮ ਕਰਨਾ ਉਹ ਰਹਿ ਜੂਗਾ ਅੱਜ ਤੋਂ ਬਾਅਦ ਮੇਰਾ। ਬਾਕੀ ਸਾਰੇ ਕੰਮ ਜਿਹੜੀ ਸਫਾਈ ਸੀ ਯਾਨੀ ਕਿ ਪੂਰਾ ਝਾੜਨ ਝੂੜਨ ਦਾ ਕੰਮ।
ਲਓ ਜੀ, ਝਾੜ ਸਫਾਈ ਦੇ ਮੇਰੇ ਕੰਮ ਹੋ ਗਏ ਅੰਦਰ ਅੰਦਰ ਦੀ ਖਤਮ ਸਾਰੇ, ਜਿਵੇਂ ਕਿ ਬਾਕੀ ਸਾਰਾ ਚੱਕ ਧਰ ਸਾਰੀ ਸਾਫ ਸਫਾਈ ਹੋ ਚੁੱਕੀ, ਕੱਪੜੇ ਜੋ ਵੀ ਸੀਗੇ ਉਹ ਵਾਸ਼ ਹੋ ਚੁੱਕੇ ਨੇ। ਇੱਕ ਆਹ ਰੂਮ ਦੇ ਚਾਰ ਕਰਟਨ, ਉਹ ਵਾਲੇ ਰੂਮ ਦੇ ਚਾਰ ਕਰਟਨ ਤੇ ਨੇ, ਟੋਟਲ ਬਾਰਾਂ ਕਰਟਨ ਰਹਿ ਗਏ ਧੋਣ ਵਾਲੇ। ਕਿਚਨ ਦਾ ਰਹਿ ਗਿਆ, ਕਿਚਨ ਦਾ ਸਭ ਤੋਂ ਟਫ ਕੰਮ। ਤੇ ਹੁਣ ਮੈਂ ਕਰੂੰਗੀ ਰੈਸਟ। ਅੱਜ ਦਾ ਜਿਹੜਾ ਹੋ ਗਿਆ ਸਾਰਾ ਕੰਮ ਮੇਰਾ ਖਤਮ। ਤੇ ਹੁਣ ਲੱਗੀ ਸੀ ਮੈਂ ਆਪਣੀ ਦਵਾਈ ਲੈਣ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਮੇਰੇ ਵਿੱਚ ਖੂਨ ਦੀ ਕਮੀ ਆ, ਅੱਠ ਗ੍ਰਾਮ ਤੋਂ ਵੀ ਮੇਰੇ ਵਿੱਚ ਖੂਨ ਘੱਟ ਹੈਗਾ। ਉਹਦੇ ਲਈ ਆ ਮੈਡੀਸਨ ਡਾਕਟਰ ਨੇ ਦਿੱਤੀ ਹੈ ਮੈਨੂੰ। ਇਹ ਹੈਗੀ ਆ ਫੋਲੀ ਗਲੋਵਿਨ ਟੀ ਐਕਸ ਐਕਸ ਟੀ। ਆ ਦੇਖੋ, ਫੋਲੀ ਗਲੋਵਿਨ ਐਕਸ ਟੀ। ਤੇ ਇਹ ਵਾਲੀ ਲਊਂਗੀ ਮੈਂ ਸਵੇਰੇ ਸ਼ਾਮ ਦੋ ਚਮਚ ਦੱਸਿਆ, ਪਰ ਮੈਨੂੰ ਡਰਦੀ ਆ ਲੈਣ ਤੋਂ, ਕਹਿੰਦੇ ਵੀ ਦੰਦ ਕਾਲੇ ਹੋ ਜਾਣਗੇ ਇਹਦੇ ਨਾਲ। ਡਾਕਟਰ ਨੇ ਦੱਸਿਆ ਵੀ ਤੁਸੀਂ ਅੱਧਾ ਗਲਾਸ ਪਾਣੀ ਦਾ ਐਕਸਟਰਾ ਲੈ ਕੇ ਕੁਰਲੀਆਂ ਕਰਿਓ ਬਾਅਦ ਦੇ ਵਿੱਚ ਹਨਾ, ਲੈਣ ਤੋਂ ਦੰਦ ਕਾਲੇ ਹੋਏ। ਨਿਸ਼ਾਨ ਦੀ ਮੰਮੀ ਦੇ ਵਿੱਚ ਵੀ ਖੂਨ ਘੱਟ ਸੀ, ਉਹਦੇ ਵਿੱਚ ਸਾਡੇ ਸਹੀ ਰਹਿ ਗਿਆ ਸੀਗਾ। ਇਸ ਵਾਰ ਸਾਡੇ ਦੋਨਾਂ ਵਿੱਚ ਪਤਾ ਨਹੀਂ ਕਿਉਂ ਘਟਦਾ ਖੂਨ। ਤੇ ਉਹਨੂੰ ਵੀ ਇਹੀ ਸੀਸੀ ਦਿੱਤੀ ਸੀ, ਉਹਦੇ ਵੀ ਦੰਦ ਕਾਲੇ ਹੋ ਗਏ। ਪਰ ਮੈਨੂੰ ਡਰ ਲੱਗਦਾ ਸੀ, ਮੈਂ ਨਾ ਹੁਣ ਸਿੱਧੀ ਹਲਕ 'ਚ ਹੀ ਮਾਰਦੀ ਇਹਨੂੰ, ਦੰਦਾਂ ਨਾਲ ਲੱਗਣ ਨਹੀਂ ਦਿੰਦੀ। ਪਰ ਦੇਖਦੇ ਆ ਵੀ ਦੰਦ ਕਾਲੇ ਹੁੰਦੇ ਨੇ ਕਿ ਨਾ ਹੋਣ, ਹੋਣਗੇ ਤਾਂ ਸਹੀ, ਪਰ ਬਾਅਦ ਦੇ ਵਿੱਚ ਠੀਕ ਹੋ ਜਾਂਦੇ ਨੇ। ਉਹਨਾਂ ਟਾਈਮ ਹੀ ਆ, ਜਿੰਨਾ ਟਾਈਮ ਆਪਾਂ ਇਹ ਲੈਂਦੇ ਹਾਂ ਦਵਾਈ ਨੂੰ, ਉਹਨਾਂ ਟਾਈਮ ਹੀ ਦੰਦ ਕਾਲੇ ਰਹਿੰਦੇ ਨੇ। ਜਦੋਂ ਛੱਡ ਦਿੰਦੇ ਹਾਂ ਤਾਂ ਫਿਰ ਉਹ ਉੱਦਾਂ ਹੀ ਸਾਫ਼ ਹੋ ਜਾਂਦੇ ਨੇ। ਚਲੋ ਜੀ, ਵੈਸੇ ਦੋ ਦੋ ਢੱਕਣ ਦੱਸਿਆ ਹੈ, ਦੋ ਟਾਈਮ, ਮੈਂ ਇਹਨੂੰ ਇੱਕ ਟਾਈਮ ਹੀ ਲੈ ਰਹੀ ਹੈਗੀ। ਬਾਕੀ ਇਹ ਸ਼ੀਸ਼ੀ ਪੀ ਕੇ ਫਿਰ ਮੈਂ ਕਰਵਾਉਂਗੀ ਖੂਨ ਟੈਸਟ।
ਕਲਰ ਵੀ ਬਲੈਕ ਬਲੈਕ ਇਹਦਾ ਤਾਂ। ਚਲੋ ਜੀ, ਹੁਣ ਥੋੜੀ ਦੇਰ ਕਰੂੰਗੀ ਰੈਸਟ, ਫਿਰ ਸ਼ਾਮ ਨੂੰ ਦੇਖਦੇ ਹਾਂ, ਕਿਚਨ ਝਾੜੂੰਗੀ ਸ਼ਾਮ ਨੂੰ, ਕਿਉਂਕਿ ਅੱਜ ਬੁੱਧਵਾਰ, ਫਿਰ ਕੱਲ ਨੂੰ ਵੀਰਵਾਰ ਆ। ਉਹ ਤਾਂ ਵੈਸੇ ਮੇਰੀ ਸਫਾਈ ਦੇਖੋ ਹੁਣ ਸ਼ੁਰੂ ਹੋਈ ਹੋਈ ਆ, ਫਿਰ ਕੋਈ ਵਹਿਮ ਨਹੀਂ ਹੁੰਦਾ। ਜਦੋਂ ਆਪਾਂ ਝਾੜਦੇ ਹੋਈਏ ਤਾਂ ਕੋਈ ਵਹਿਮ ਨਹੀਂ ਕਰੀਦਾ ਹੁੰਦਾ। ਪਰ ਚਲੋ ਫਿਰ ਵੀ ਸ਼ਾਮ ਨੂੰ ਮੇਰੇ ਕੋਲ ਟਾਈਮ ਹੋਊਗਾ, ਐਡੀਟਿੰਗ ਵਗੈਰਾ ਕਰਕੇ ਵੀਡੀਓ ਦੀ, ਫਿਰ ਮੈਂ ਆਪਣਾ ਕਿਚਨ ਸਾਫ਼ ਕਰਨ ਲੱਗ ਜੂੰਗੀ, ਹੈ ਨਾ। ਕੱਲ ਨੂੰ ਸਵੇਰ ਤੱਕ ਮੇਰਾ ਕਿਚਨ ਦਾ ਸਾਫ਼ ਹੋ ਜੂ, ਜਾਣੀ ਓਕੇ ਹੋ ਜੂਗਾ। ਅੱਜ ਦੂਸਰਾ ਦਿਨ ਆ ਜੀ ਸਫਾਈ ਨੂੰ, ਤੇ ਤੁਹਾਡੇ ਕੋਲੇ ਦੋ ਵਲੌਗ ਜਾ ਚੁੱਕੇ ਨੇ, ਤੀਜਾ ਵਲੌਗ ਇਹ ਜਾਊਗਾ, ਇਹਦੇ ਵਿੱਚ ਸ਼ਾਇਦ ਕਿਚਨ ਦਾ ਹੋ ਜਾਵੇ ਮੇਰਾ, ਹਨਾ। ਚਲੋ ਜੀ, ਥੋੜੀ ਦੇਰ ਬਾਅਦ ਮਿਲਦੇ ਹਾਂ, ਹੁਣ ਮੈਂ ਰੈਸਟ ਕਰ ਲਵਾਂ, ਕਿਉਂਕਿ ਟਾਈਮ ਆਲਰੇਡੀ ਬਾਰਾਂ ਇੱਕ ਦਾ ਹੋ ਚੁੱਕਿਆ, ਕਿਉਂਕਿ ਪਹਿਲਾਂ ਲਾਈਟ ਚਲੀ ਗਈ ਸੀ ਤਾਂ ਕਰਕੇ ਹੋ ਗਿਆ, ਕੱਪੜੇ ਰਹਿ ਗਏ ਸੀਗੇ ਪਾਉਣ ਵਾਲੇ, ਮਸ਼ੀਨ ਦੇ ਵਿੱਚ ਸੁਕਾਉਣ ਵਾਲੇ। ਚਲੋ ਜੀ, ਹੁਣ ਥੋੜੀ ਦੇਰ ਰੈਸਟ ਕਰ ਲੈਣੇ, ਕਲੇਰ ਸਾਹਿਬ ਆ ਜਾਣਗੇ, ਫਿਰ ਖਾਣੇ ਦਾ ਟਾਈਮ ਹੋ ਜਾਊਗਾ। ਲਓ ਜੀ, ਸ਼ਾਮ ਦੇ ਸਾਢੇ ਛੇ ਹੋਣ ਵਾਲੇ ਨੇ। ਹੁਣ ਆਪਾਂ ਕਿਚਨ ਨੂੰ ਖਾਲੀ ਕਰਦੇ ਆਂ, ਕਿਚਨ ਦੀ ਸਫਾਈ ਜਿਹੜੀ ਸ਼ੁਰੂ ਕਰਦੇ ਆਂ, ਤੇ ਵਲੌਗ ਫਿਰ ਕਾਫੀ ਲੰਬਾ ਹੋ ਜਾਂਦਾ। ਤੇ ਪਹਿਲਾਂ ਆਪਾਂ ਕਿਚਨ ਦਾ ਸਮਾਨ ਕੱਢ ਲੈਂਦੇ ਹਾਂ, ਉਸ ਤੋਂ ਬਾਅਦ ਆਪਾਂ ਸਾਫ਼ ਕਰ ਲਾਂਗੇ, ਫਿਰ ਲੰਮਾ ਵੀਡੀਓ ਤੁਹਾਨੂੰ ਵੀ ਦੇਖਣਾ ਹੋ ਜਾਂਦਾ। ਬਾਕੀ ਕੱਪੜੇ ਸੀਗੇ ਜਿਹੜੇ ਤੈਅ ਕਰਤੇ ਸਾਰੇ, ਕਰਟਨ ਵਗੈਰਾ ਰਹਿ ਗਏ, ਇਹ ਆਪਾਂ ਦੇਖਦੇ ਹਾਂ ਲੱਗੇ ਤਾਂ ਹੁਣ ਲਗਾ ਦੇਵਾਂਗੇ। ਤੇ ਹੁਣ ਆਪਾਂ ਪੂਰਾ ਪਹਿਲਾਂ ਕਿਚਨ ਜਿਹੜਾ ਦੇਖੋ ਇਸ ਤਰ੍ਹਾਂ ਕਰ ਲੈਂਦੇ ਹਾਂ ਖਾਲੀ, ਖਾਲੀ ਕਰਕੇ ਫਿਰ ਦਿਖਾਉਣਾ ਤੁਹਾਨੂੰ। ਪੂਰਾ ਖਾਲੀ ਕਰ ਲਾ ਪਹਿਲਾਂ, ਕਿਉਂਕਿ ਹੁਣ ਸ਼ਾਮ ਨੂੰ ਠੰਡੇ ਠੰਡੇ ਜਿਹੇ ਮੈਂ ਐ ਮੈਨੂੰ ਵੀ ਕਰ ਦੂੰਗੀ ਸਫਾਈ। ਚਲੋ ਜੀ, ਮਿਲਦੇ ਹਾਂ, ਪਹਿਲਾਂ ਕਿਚਨ ਨੂੰ ਖਾਲੀ ਕਰ ਲਵਾਂ, ਫਿਰ ਤੁਹਾਨੂੰ ਮਿਲਦੇ ਹਾਂ।
ਲਓ ਜੀ, ਇੱਥੇ ਲੱਗੀ ਸੀ ਕਿ ਕਿਚਨ ਨੂੰ ਖਾਲੀ ਕਰਨ, ਤੇ ਇੱਥੇ ਨਾ ਮੈਨੂੰ ਬਹੁਤ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ। ਤੁਸੀਂ ਅੱਗਿਓਂ ਦੇਖਿਓ, ਜਦੋਂ ਮੈਂ ਇੱਥੇ ਆ ਜੋ ਵੀ ਕੰਟੇਨਰ ਸੀਗੇ ਬਾਹਰ ਲੈ ਕੇ ਜਾ ਰਹੀ ਸੀ ਪਰਾਂਤ ਦੇ ਵਿੱਚ ਰੱਖ ਕੇ, ਇੱਥੇ ਨਾ ਮੇਰਾ ਟਰਾਈਪੋਡ ਸੈੱਟ ਕੀਤਾ ਹੋਇਆ ਸੀ ਤੇ ਉਹ ਟਰਾਈਪੋਡ ਸਿੱਧੇ ਦਾ ਸਿੱਧਾ ਡਿੱਗ ਗਿਆ, ਮੇਰਾ ਫੋਨ ਜਾ ਕੇ ਸਿੱਧਾ ਨੀਚੇ ਵੱਜਿਆ। ਤੁਸੀਂ ਦੇਖਿਓ, ਬਹੁਤ ਬੁਰੀ ਤਰੀਕੇ ਨਾਲ ਨੀਚੇ ਵੱਜਿਆ, ਪਰ ਬਚਾਅ ਹੋ ਗਿਆ, ਮਤਲਬ ਕਿ ਨੁਕਸਾਨ ਹੋਣ ਤੋਂ ਬਚ ਗਿਆ। ਮੇਰੀ ਤਾਂ ਜਾਨ ਨੂੰ ਬਣ ਜਾਂਦੀ ਹੈ, ਕਿਉਂਕਿ ਕਿੰਨੇ ਸਾਲ ਹੋ ਗਏ ਮੈਂ ਇਸ ਫੋਨ ਨੂੰ ਸਾਂਭ ਸਾਂਭ ਕੇ ਰੱਖਦੀ ਹਾਂ। ਆਹ ਦੇਖੋ ਤੁਸੀਂ ਕਿਸ ਤਰ੍ਹਾਂ ਡਿੱਗਿਆ। ਵਾਹਿਗੁਰੂ ਜੀ ਦਾ ਲੱਖ ਲੱਖ ਸ਼ੁਕਰ ਹੈ ਜੀ, ਮੇਰੇ ਫੋਨ ਨੂੰ ਕੁਛ ਵੀ ਨਹੀਂ ਹੋਇਆ। ਤੁਸੀਂ ਇਹ ਦੇਖ ਲਓ ਵੀ ਟਰਾਈਪੋਡ ਦੀ ਹਾਈਟ ਕਾਫੀ ਹੈਗੀ, ਜਿੰਨਾ ਮਤਲਬ ਕਿ ਲੈਂਥ ਇਹਦੀ ਹੁੰਦੀ ਆ, ਉਹ ਪੂਰਾ ਓਪਨ ਸੀਗਾ ਇਹ, ਨੀਚੇ ਸਿੱਧਾ ਜਾ ਕੇ ਫੋਨ ਵੱਜਿਆ, ਪਰ ਫੋਨ ਨੂੰ ਕੁਛ ਵੀ ਨਹੀਂ ਹੋਇਆ। ਇਦਾਂ ਹੀ ਕੈਮਰਾ ਚੱਲੀ ਜਾ ਰਿਹਾ ਸੀਗਾ, ਪਰ ਸ਼ੁਕਰ ਆ ਜੀ। ਚਲੋ ਮੈਨੂੰ ਤਾਂ ਸੋਚ ਹੋ ਗਈ ਸੀ, ਮੈਂ ਕਿਹਾ ਮੇਰਾ ਫੋਨ ਫੁੱਟ ਗਿਆ, ਮੈਂ ਹੁਣ ਵੀਡੀਓ ਕਿਸ ਫੋਨ ਨਾਲ ਬਣਾਉਂਗੀ, ਕਿਉਂਕਿ ਜੀ ਇਹੀ ਫੋਨ ਆ ਮੇਰੇ ਕੋਲ, ਇੱਕੋ ਹੀ ਫੋਨ ਆ, ਹੋਰ ਮੇਰੇ ਕੋਲ ਕੋਈ ਫੋਨ ਨਹੀਂ। ਇਸੇ ਨਾਲ ਹੀ ਮੇਰੀ ਵੀਡੀਓ ਸ਼ੂਟ ਹੁੰਦੀ ਹੈ, ਇਸੇ ਨਾਲ ਹੀ ਐਡੀਟਿੰਗ ਵਗੈਰਾ ਹੁੰਦੀ ਆ, ਇਸੇ ਵੀਡੀਓ ਨਾਲ ਮੈਂ ਅਪਲੋਡ ਕਰਦੀ। ਮੈਨੂੰ ਤਾਂ ਬਹੁਤ ਜ਼ਿਆਦਾ ਟੈਨਸ਼ਨ ਪੈ ਗਈ ਸੀ, ਕਿਉਂਕਿ ਤਿੰਨ ਸਾਲ ਹੋ ਗਏ ਮੈਂ ਬਹੁਤ ਸਾਂਭ ਸਾਂਭ ਕੇ ਰੱਖਿਆ ਫੋਨ ਨੂੰ, ਕਦੇ ਵੀ ਡਿੱਗਣ ਨਹੀਂ ਦਿੱਤਾ, ਪਰ ਅੱਜ ਪਤਾ ਨਹੀਂ ਕਿਵੇਂ ਡਿੱਗ ਗਿਆ। ਮੈਨੂੰ ਇਸ ਬਹੁਤ ਟੈਨਸ਼ਨ ਹੋਈ ਪਈ ਸੀ। ਚਲੋ ਲੱਖ ਲੱਖ ਸ਼ੁਕਰ ਆ ਪ੍ਰਮਾਤਮਾ ਦਾ, ਵਾਹਿਗੁਰੂ ਜੀ ਦਾ, ਕਿ ਕੁਛ ਵੀ ਨਹੀਂ ਹੋਇਆ। ਦੇਖੋ ਜੀ, ਹੁੰਦੀ ਤਾਂ ਹੈਗੀ ਹੈ ਨਾ ਟੈਨਸ਼ਨ ਤਾਂ, ਇੱਕਦਮ ਤੋਂ ਮੇਰਾ ਕੰਮ ਖੜ ਜਾਣਾ ਸੀ, ਮੈਂ ਤੁਹਾਨੂੰ ਨਹੀਂ ਮਿਲ ਸਕਦੀ ਸੀ, ਨਹੀਂ ਵੀਡੀਓ ਮਤਲਬ ਕਿ ਅਪਲੋਡ ਹੋਣਾ ਸੀ, ਜਦੋਂ ਬਣਨਾ ਹੀ ਨਹੀਂ ਸੀ ਵੀਡੀਓ, ਹੈ ਨਾ, ਬਹੁਤ ਟੈਨਸ਼ਨ ਹੋ ਜਾਂਦੀ ਹੈ ਇਸ ਤਰ੍ਹਾਂ। ਅਤੇ ਉਸ ਤੋਂ ਬਾਅਦ ਤਾਂ ਹੀ ਫਿਰ ਮੈਂ ਫੋਨ ਨੂੰ ਬਾਹਰ ਹੀ ਸੈੱਟ ਕਰ ਲਿਆ। ਮੈਂ ਕਿਹਾ ਵੀ ਨਹੀਂ, ਹੁਣ ਮੈਂ ਉੱਧਰ ਅੰਦਰ ਨਹੀਂ ਸੈੱਟ ਕਰਨਾ, ਕਿਉਂਕਿ ਡਰ ਜਿਹਾ ਇੱਕ ਹੋ ਜਾਂਦਾ ਨਾ, ਤੁਰਤ ਦਾ ਤਾਂ ਬਹੁਤ ਜ਼ਿਆਦਾ ਡਰ ਹੋ ਜਾਂਦਾ।
ਲਓ ਜੀ, ਥੋੜ੍ਹਾ ਬਹੁਤਾ ਸਮਾਨ ਕਿਚਨ 'ਚ ਰਹਿ ਗਿਆ, ਬਾਕੀ ਕਿਚਨ ਆਪਾਂ ਕਰਤਾ ਖਾਲੀ। ਤੇ ਜਿਹੜੇ ਤੁਸੀਂ ਦੋ ਤਿੰਨ ਦਿਨ ਪਹਿਲਾਂ ਬਲੌਗ ਦੇਖ ਰਹੇ ਹੋ ਸੀ ਸਫਾਈ ਦੇ, ਉਹ ਸਿਰਫ ਮੈਨੂੰ ਲੱਗਦਾ ਵੀ ਟ੍ਰੇਲਰ ਹੀ ਸੀਗਾ, ਪਰ ਪਿਕਚਰ ਤਾਂ ਬਾਕੀ ਆ, ਹੁਣ ਸ਼ੁਰੂ ਹੋਊਗੀ। ਮੈਂ ਤਾਂ ਦੇਖ ਕੇ ਮੈਂ ਕਿਹਾ ਮੋਢੇ ਰਹਿ ਜਾਣੇ ਨੇ ਵੀ ਇੰਨੇ ਬਰਤਨ ਕਿੱਦਾਂ ਸਾਫ਼ ਕਰੂੰਗੀ ਮੈਂ, ਹੈ ਨਾ। ਤੇ ਆਹ ਦੇਖੋ ਇੱਧਰ ਆਹ ਵਾਲੀ ਵੀ ਬਾਹਰ ਨਿਕਲਣੀ ਹਜੇ ਡਰਾ ਜਿਹੜਾ, ਤੇ ਗੈਸ ਵੀ ਬਾਹਰ ਨਿਕਲੂਗਾ। ਇੱਧਰ ਕੈਟਲ ਵਗੈਰਾ, ਤੇ ਇੱਥੇ ਮੇਰੀ ਰੱਖੀ ਹੋਈ ਹੈ ਮਲਾਈ, ਇਹਨੂੰ ਸਭ ਤੋਂ ਪਹਿਲਾਂ ਰਿੜਕੂੰਗੀ, ਫਿਰ ਮੈਂ ਝਾੜਨਾ ਸ਼ੁਰੂ ਕਰੂੰਗੀ। ਤੇ ਇੱਧਰ ਹਜੇ ਆਹ ਵਾਲਾ ਜਿਹੜਾ ਸਟੀਲ ਦਾ ਰੈਕ ਆ, ਇਹ ਵੀ ਬਾਹਰ ਨਿਕਲੂਗਾ। ਇਹ ਚਲੋ ਕਲੇਰ ਸਾਹਿਬ ਆ ਗਏ ਜਦੋਂ, ਉਹਨਾਂ ਤੋਂ ਮੈਂ ਉਹ ਕਰਵਾ ਲੂੰਗੀ। ਹਜੇ ਵਰਧਮਾਨ ਵੀ ਪਏ ਨੇ, ਹਨਾ, ਮਤਲਬ ਕਿ ਕਾਫੀ ਸਮਾਨ ਹਜੇ ਪਿਆ ਗਾ।
ਲਓ ਜੀ, ਕਰਦੇ ਆਪਾਂ ਹੁਣ ਸਫਾਈ ਸ਼ੁਰੂ, ਝਾੜਨਾ।
ਲਓ ਜੀ, ਸ਼ਾਮ ਦੇ ਟਾਈਮ ਮੈਂ ਲੱਗ ਗਈ ਸੀਗੀ ਕਿਚਨ ਨੂੰ ਝਾੜਨ। ਮੈਂ ਕਿਹਾ ਵੀ ਦਿਨ ਵੀ ਬੁੱਧਵਾਰ ਹੈਗਾ ਅੱਜ, ਫਿਰ ਵੀਰਵਾਰ ਕੱਲ੍ਹ ਦੇ ਦਿਨ ਹੈ ਨਾ ਫਿਰ ਝਾੜਨਾ ਮੁਸ਼ਕਿਲ ਹੋ ਜਾਊਗਾ। ਵੈਸੇ ਤਾਂ ਚਲੋ ਮੇਰੀ ਸਫਾਈਆਂ ਚੱਲ ਰਹੀਆਂ ਨੇ, ਮਤਲਬ ਕੋਈ ਵਹਿਮ ਨਹੀਂ ਹੁੰਦਾ, ਪਰ ਕਹਿੰਦੇ ਹੁੰਦੇ ਨੇ ਵੀ ਵੀਰਵਾਰ ਨੂੰ ਨਹੀਂ ਝਾੜਨਾ ਚਾਹੀਦਾ, ਤਾਂ ਕਰਕੇ ਮੈਂ ਝਾੜਨ ਲੱਗ ਗਈ ਸੀਗੀ। ਅਤੇ ਉਸ ਤੋਂ ਬਾਅਦ ਇਹ ਸ਼ਾਮ ਦਾ ਟਾਈਮ ਆ ਜੀ। ਇੱਥੇ ਨਾਲ ਤਾਂ ਦੇਖੋ ਮੈਂ ਜਿਹੜੀ ਮਲਾਈ ਰਿੜਕੀ ਸੀਗੀ ਉਹਦਾ ਬਣਾ ਲਿਆ ਸੀਗਾ ਘੀ, ਅਤੇ ਇੱਕ ਸਾਈਡ ਰੱਖੀਆਂ ਸੀ ਸੇਵੀਆਂ, ਜਿਵੇਂ ਕਿ ਸਬਜ਼ੀ ਮੈਂ ਸੁਬਾਹ ਬਣਾ ਲਈ ਸੀਗੀ, ਆਟਾ ਵੀ ਸਵੇਰੇ ਜਿਹੜਾ ਕੰਮ ਨਿਬੜ ਗਿਆ ਸੀ ਮੇਰਾ ਖਾਣੇ ਦਾ, ਸ਼ਾਮ ਦਾ ਬਸ ਇਕੱਲੇ ਫੁਲਕੇ ਹੀ ਬਣਾਉਣੇ ਸੀ। ਪਰ ਫਿਰ ਮਨ ਕੀਤਾ, ਮੈਂ ਕਿਹਾ ਵੀ ਚਲੋ ਸੇ ਸੇਵੀਆਂ ਵੀ ਸੇਵੀਆਂ ਬਣਾ ਲੈਂਦੀ ਹੈਗੀ ਹੈ ਨਾ ਨਾਲ। ਫਿਰ ਮੈਂ ਸੇਵੀਆਂ ਬਣਾ ਲਈਆਂ ਸੀਗੀਆਂ। ਉਸ ਤੋਂ ਬਾਅਦ ਫਿਰ ਮੈਂ ਨਹਾਉਣ ਚਲੀ ਗਈ ਸੀਗੀ, ਫਿਰ ਜੋਤ ਬੱਤੀ ਕੀਤੀ, ਦੇਖ ਲਓ ਤੁਸੀਂ ਜਾ ਕੇ, ਫਿਰ ਮੇਰਾ ਕਿਤੇ ਖਾਣਾ ਬਣਿਆ। ਇੰਨੇ ਕੰਮ ਹੋ ਜਾਂਦੇ ਨੇ। ਚਲੋ ਇਹ ਹੈ ਵੀ ਫਾਈਨਲੀ ਹੁਣ ਜਿਹੜਾ ਕਿਚਨ ਦਾ ਵੀ ਹੋ ਗਿਆ ਕੰਮ, ਹੈ ਨਾ, ਝਾੜਿਆ ਗਿਆ ਕਿਚਨ, ਵੱਡੀ ਗੱਲ ਸੀਗੀ। ਅਤੇ ਬਰਤਨ ਵੀ ਚਲੋ ਹੋ ਜਾਣਗੇ, ਬਾਹਰ ਨਿਕਲ ਗਏ ਜਦੋਂ ਹੈ ਨਾ, ਸਾਫ਼ ਤਾਂ ਹੋ ਹੀ ਜਾਣਗੇ, ਜਦੋਂ ਲੱਗ ਗਏ ਫਿਰ ਤਾਂ ਹੋ ਹੀ ਜਾਂਦੇ, ਪਰਮਾਤਮਾ ਆਪੇ ਦੇਖੋ ਹੈ ਨਾ ਹਿੰਮਤ ਬਖਸ਼ਣਗੇ। ਦੇਖੋ ਇੱਥੇ ਲੱਗ ਗਈ ਸੀਗੀ ਮੈਂ, ਸਵੇਰ ਦਾ ਟਾਈਮ ਆ ਇਹ, ਮੋਰਨਿੰਗ ਹੋ ਚੁੱਕੀ ਸੀ। ਆਪਣੇ ਪਲਾਂਟਸ ਨੂੰ ਸਾਰਿਆਂ ਨੂੰ ਪਾਣੀ ਦੇ ਦਿੱਤਾ ਸੀ ਸਵੇਰੇ ਹਨੇਰੇ ਹਨੇਰੀ ਮੈਂ, ਅਤੇ ਉਸ ਤੋਂ ਬਾਅਦ ਦੋ ਟੱਬ ਭਰ ਲਏ ਸੀਗੇ ਇੱਧਰ। ਮੈਂ ਕਿਹਾ ਬਾਅਦ ਦੇ ਵਿੱਚ ਚਲੋ ਲੋੜ ਪਊਗੀ ਫਿਰ ਭਰ ਲਵਾਂਗੀ। ਵੀ ਇੱਥੇ ਬਸ ਮੈਂ ਹੁਣ ਲੱਗ ਗਈ ਸੀਗੀ ਬਰਤਨ ਸਾਫ਼ ਕਰਨ, ਅਤੇ ਦੋ ਮੰਜੇ ਸਾਈਡ 'ਤੇ ਮੈਂ ਡਾਲੇ ਸੀਗੇ, ਮੈਂ ਕਿਹਾ ਵੀ ਉਹਨਾਂ 'ਤੇ ਰੱਖੀ ਜਾਊਂਗੀ ਸਾਫ਼ ਕਰ ਕਰਕੇ, ਹੈ ਨਾ। ਰੈਕ ਵਗੈਰਾ ਸਾਰੇ ਬਾਹਰ ਕੱਢੇ ਹੋਏ ਸੀਗੇ ਕੱਲ੍ਹ ਦੇ ਆਪਣੇ, ਅਤੇ ਹੁਣ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੂੰਗੀ। ਸਾਫ਼ ਕਰਕੇ ਅੱਜ ਜਿਹੜਾ ਫਾਈਨਲੀ ਫਾਈਨਲੀ ਮੇਰਾ ਸਫਾਈ ਦਾ ਜਿਹੜਾ ਕੰਮ ਹੋ ਜੂ ਖਤਮ, ਕਿਉਂਕਿ ਇੱਕ ਮਤਲਬ ਕਿ ਹਲਕਾ ਹਲਕਾ ਜਿਹਾ ਹੋ ਜਾਂਦਾ, ਵਧੀਆ ਵਧੀਆ ਮਹਿਸੂਸ ਹੁੰਦਾ ਹੈ ਨਾ ਵੀ ਹਾਂ ਸਫਾਈ ਦਾ ਕੰਮ ਹੋ ਗਿਆ। ਕਿਉਂਕਿ ਇੱਕ ਵੱਡੀ ਟੈਨਸ਼ਨ ਹੋ ਜਾਂਦੀ ਹੈ ਹੁਣ ਐਡੇ ਵੱਡੇ ਘਰ ਨੂੰ ਸਾਫ਼ ਕਰਨਾ ਇਕੱਲੀ ਜਣੀ ਨੇ, ਹੈ ਨਾ, ਬਿਨਾਂ ਹਾਊਸ ਹੈਲਪਰ ਤੋਂ। ਚਲੋ ਹੁਣ ਮੈਨੂੰ ਜਮੀਲਾ ਕਰਕੇ ਵੀ ਪੋਚਿਆਂ ਦਾ ਹੋ ਗਿਆ, ਪਰ ਝਾੜਨ ਦਾ ਜਿਹੜਾ ਕੰਮ ਸੀਗਾ ਉਹ ਤਾਂ ਦੇਖੋ ਮੈਂ ਇਕੱਲੀ ਨੇ ਕੀਤਾ, ਹੈ ਨਾ। ਹਾਂਜੀ, ਮੈਂ ਬਰਤਨ ਹੋ ਗਏ, ਹੋਰ ਕੋਈ ਹੈਲਪ ਨਹੀਂ ਲੈਤੀ ਮੈਂ ਜਮੀਲਾ ਦੀ, ਬਸ ਇਹ ਆ ਵੀ ਇਕੱਲੇ ਜਮੀਲਾ ਪੋਚੇ ਲਗਾ ਦਿੰਦੀ ਆ, ਹੈ ਨਾ, ਅਤੇ ਚਲੋ ਮੈਨੂੰ ਥੋੜ੍ਹੀ ਜਿਹੀ ਮਦਦ ਮਿਲ ਜੂਗੀ। ਅਤੇ ਲੋ ਜੀ, ਇੱਥੇ ਆਪਾਂ ਹੁਣ ਆਹ ਸੀਗੇ ਦੋ ਮੰਜੇ ਭਰਤੇ, ਬਰਤਨ ਚੰਗੀ ਤਰ੍ਹਾਂ ਐਨ ਸਾਫ਼ ਕਰ ਕਰਕੇ ਇੱਥੇ ਰੱਖਤੇ। ਕੁਛ ਕੁ ਇੱਥੇ ਬਾਹਰ ਪਏ ਨੇ, ਕੁਛ ਇੱਧਰ ਰੱਖਤੇ, ਰੈਕ ਸੀਗੇ ਜਿਹੜੇ ਉਹ ਟਿਕਣੀ, ਅਤੇ ਇੱਥੇ ਹੀ ਮੈਂ ਆਪਣਾ ਗੈਸ ਵੀ ਰੱਖ ਲਿਆ। ਜਿਹੜਾ ਅੱਜ ਹੁਣ ਸਵੇਰ ਦਾ ਨਾਸ਼ਤਾ ਉਹ ਇੱਥੇ ਹੀ ਬਣੂਗਾ। ਅੱਜ ਵੀ ਜਾਣੀ ਕਿ ਮੈਂ ਜਲਦੀ ਉੱਠੀ ਸੀਗੀ ਸਾਢੇ ਚਾਰ ਵਜੇ, ਉੱਠ ਕੇ ਫਿਰ ਮੈਂ ਆਪਣੇ ਪਲਾਂਟਸ ਨੂੰ ਪਾਣੀ ਵਗੈਰਾ ਹੋ ਗਿਆ, ਜਿਵੇਂ ਇੱਕ ਵਾਰ ਹੁਣ ਗਰਮੀ ਹੈ ਨਾ, ਸਵੇਰੇ ਸਵੇਰੇ ਦੇਣਾ ਠੀਕ ਰਹਿੰਦਾ ਗਾ।
ਪਾਣੀ, ਕਿਉਂਕਿ ਫਿਰ ਵਿਚਾਰੇ ਵੀ ਗਰਮੀ ਦੇ ਵਿੱਚ ਹੁੰਦੇ ਨੇਗੇ, ਹੈ ਨਾ। ਅਤੇ ਉਸ ਤੋਂ ਬਾਅਦ ਲੱਗ ਗਈ ਸੀ ਕਿ ਇੱਥੇ ਖਾਣਾ ਖੂਣਾ ਖਾਣ ਤੋਂ ਬਾਅਦ ਇੱਥੇ ਲੱਗ ਗਈ ਸੀ ਕਿ ਮੈਂ ਕਿਚਨ ਨੂੰ ਦੁਬਾਰਾ ਮਤਲਬ ਕਿ ਧੋਣਾ ਸੀਗਾ। ਕਿਚਨ ਝਾੜ ਤਾਂ ਆਪਾਂ ਕੱਲ੍ਹ ਹੀ ਲਿਆ ਸੀਗਾ। ਇੱਥੇ ਚਾ ਸਾਬਣ ਦੇ ਨਾਲ ਚੰਗੀ ਤਰ੍ਹਾਂ ਜਿਹੜਾ ਵਾਲਪੇਪਰ ਸੀਗਾ, ਇਹ 'ਤੇ ਸਾਬਣ ਲਗਾ ਕੇ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲਿਆ ਸੀ, ਕਿਉਂਕਿ ਜਦੋਂ ਆਪਾਂ ਖਾਣਾ ਬਣਾਉਣੇ ਤੇ ਵੀ ਇੱਕ ਆਇਲ ਦੀ ਜਿਹੜੀ ਪਰਤ ਜਿਹੀ ਜੰਮ ਜਾਂਦੀ ਹੈਗੀ, ਉਹੀ ਬਸ ਇੱਥੇ ਸਾਫ਼ ਕਰ ਰਹੀ ਸੀਗੀ। ਇਹ ਸੀਗਾ ਆਪਣਾ ਲਾਸਟ ਅੱਜ ਬਲੌਗ ਜਿਹੜਾ ਸਫਾਈ ਵਾਲਾ। ਬਸ ਤੋਂ ਬਾਅਦ ਫਿਰ ਬਸ ਮੈਂ ਧੋਤਾ ਸੀਗਾ ਕਿਚਨ ਚੰਗੀ ਤਰ੍ਹਾਂ ਪਾਈਪ ਨਾਲ, ਕੰਧਾਂ ਵੀ ਧੋਤੀਆਂ ਸੀਗੀਆਂ, ਕਿਉਂਕਿ ਪੂਰੀ ਆਪਾਂ ਹੁਣ ਜਦੋਂ ਡੀਪ ਕਲੀਨਿੰਗ ਕਰਦੇ ਹਾਂ ਫਿਰ ਇਹ ਆ ਵੀ ਕੋਨਾ ਕੋਨਾ ਹੀ ਸਾਫ਼ ਹੁੰਦਾ ਹੁੰਦਾ ਨਾ। ਆ ਨੀਚੇ ਕਰਨਾ ਪਊਗਾ ਮੈਨੂੰ ਪੇਂਟ। ਅਤੇ ਲਓ ਜੀ, ਇੱਥੇ ਬਸ ਆਪਾਂ ਜਿਹੜਾ ਸਮਾਨ ਸੀਗਾ ਲਿਆ ਕੇ ਅੰਦਰ ਰੱਖ ਲਿਆ, ਕਿਉਂਕਿ ਕੁਛ ਗਰਮੀ ਬਹੁਤ ਜ਼ਿਆਦਾ ਸੀਗੀ, ਕੁਛ ਫਿਰ ਵੀਡੀਓ ਕਾਫੀ ਲੰਮਾ ਹੋ ਜਾਂਦਾ, ਇਸ ਕਰਕੇ ਮੈਂ ਕਿਹਾ ਵੀ ਨਹੀਂ, ਚਲੋ ਆਪਾਂ ਸਮਾਨ ਰੱਖ ਕੇ ਤੁਹਾਨੂੰ ਫਿਰ ਦਿਖਾਉਂਦੇ ਹਾਂ। ਬਾਕੀ ਇਸ ਤਰ੍ਹਾਂ ਇੱਕ ਵਾਰ ਸੈੱਟ ਕਰਤਾ, ਹੌਲੀ ਹੌਲੀ ਆਪਾਂ ਇਹਨੂੰ ਜਿੱਥੇ ਲਾਉਣਾ ਜਗ੍ਹਾ 'ਤੇ, ਜਿਵੇਂ ਕਿ ਨੀਚੇ ਇੱਕ ਵਾਰ ਜਿਹੜੇ ਸਟੋਰੇਜ ਸੀ ਰੱਖ ਤੇ, ਪੇਂਟ ਕਰਦੀ ਹਾਂ ਜਾਂ ਕੋਈ ਕਰਟਨ ਵਗੈਰਾ ਲਾਉਣੀ ਆ, ਉਹ ਬਾਅਦ ਦੇ ਵਿੱਚ ਦੇਖੂੰ, ਜੋ ਵੀ ਹੋਊ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀਡੀਓ ਜ਼ਰੂਰ, ਹੈ ਨਾ। ਵੈਸੇ ਕਿ ਪੇਂਟ ਕਹਿੰਦੇ ਸੀ ਕਲੇਰ ਸਾਹਿਬ ਮੈਂ ਪੰਜ ਲੀਟਰ ਵਾਲੀ ਬਾਲਟੀ ਲਿਆ ਦਿੰਦਾ, ਕਹਿੰਦੇ ਵੀ ਤੂੰ ਕਰ ਲਈ। ਮੈਂ ਕਿਹਾ ਚਲੋ ਠੀਕ ਆ। ਇੱਥੋਂ ਉਹਨਾਂ ਨੂੰ ਮਿਲਿਆ ਨਹੀਂ, ਹੁਣ ਦੇਖਦੇ ਹਾਂ ਲਹਿਰੇ ਗਿਆ ਜਾਂ ਸੁਨਾਮ ਗਏ, ਲਿਆ ਦੇਣਗੇ, ਕੋਈ ਗੱਲ ਨਹੀਂ ਜੀ। ਆਪਾਂ ਥੋੜ੍ਹੇ ਹਟਾ ਹਟਾ ਕੇ ਉਸ ਤੋਂ ਬਾਅਦ ਪੇਂਟ ਕਰਾਂਗੇ ਜਾਂ ਫਿਰ ਕਰਟਨ ਵਗੈਰਾ ਲਾਉਣੀ ਆ, ਦੇਖਦੀ ਹਾਂ, ਜੋ ਵੀ ਹੋਊਗਾ ਚਲੋ ਸ਼ੇਅਰ ਕਰਾਂਗੇ ਉਹ ਤਾਂ ਤੁਹਾਡੇ ਨਾਲ। ਇੱਕ ਵਾਰ ਇਹ ਵੀ ਫਾਈਨਲੀ ਅੱਜ ਆਪਣਾ ਸਫਾਈਆਂ ਦਾ ਕੰਮ ਹੋ ਗਿਆ ਖਤਮ। ਤਿੰਨ ਦਿਨ ਦੇਖੋ ਪੂਰੇ ਲੱਗੇ ਨੇਗੇ, ਤਿੰਨ ਦਿਨਾਂ ਦੇ ਵਿੱਚ ਸਫਾਈ ਹੁੰਦੀ ਹੈ। ਬਾਕੀ ਤਾਂ ਚਲੋ ਹੁਣ ਜਿਹੜਾ ਆਪਾਂ ਸਜਾਵਟ ਵਾਲਾ ਕੰਮ ਕਰਨਾ ਉਹ ਤਾਂ ਹੁਣ ਚਲੋ ਨਾਲ ਦੀ ਨਾਲ ਹੋ ਹੀ ਜਾਊ, ਉਹਦੀ ਕੋਈ ਦਿੱਕਤ ਨਹੀਂ। ਮਤਲਬ ਜਿਹੜਾ ਵੱਡਾ ਕੰਮ ਸੀ ਉਹ ਹੋ ਗਿਆ, ਹੈ ਨਾ, ਮੇਨ ਕੰਮ ਸੀਗਾ ਜਿਹੜਾ ਝਾੜਨ ਦਾ ਉਹ ਹੋ ਚੁੱਕਿਆ, ਸਫਾਈ ਦਾ ਕੰਮ ਹੋ ਗਿਆ ਖਤਮ ਅਤੇ ਅੱਜ ਮੈਂ ਟੈਨਸ਼ਨ ਫਰੀ ਵੀ ਹੋ ਗਈ ਹਾਂ। ਬਾਕੀ ਹੁਣ ਆਪਾਂ ਸਹਿਜ ਸਹਿਜ ਹੌਲੀ ਹੌਲੀ ਚੀਜ਼ਾਂ ਨੂੰ ਸਹਿਜ ਕੇ ਰੱਖਾਂਗੇ ਜਾਣੀ ਕਿ, ਹੈ ਨਾ। ਅਤੇ ਬਾਕੀ ਸਾਰੇ ਸਾਫ਼ ਨੇ ਦੇਖੋ ਕੰਟੇਨਰ ਵਗੈਰਾ, ਇਹਨਾਂ 'ਤੇ ਸੁੱਕਾ ਕੱਪੜਾ ਮਾਰ ਮਾਰ ਕੇ ਇੱਕ ਵਾਰ ਮੈਂ ਰੱਖ ਤੇ ਅਤੇ ਉਸ ਤੋਂ ਬਾਅਦ ਸੈਟਿੰਗ ਕਰ ਲਵਾਂਗੇ ਬਾਅਦ ਦੇ ਵਿੱਚ। ਜਿਹੜੇ ਮੋਟੇ ਬਰਤਨ ਸੀਗੇ ਉਹ ਇੱਥੇ ਟੋਕਰੇ 'ਚ ਰੱਖਤੇ, ਕਿਉਂਕਿ ਜਿਵੇਂ ਕਿ ਤੁਹਾਨੂੰ ਦੱਸਿਆ ਵੀ ਅੰਦਰ ਥੋੜ੍ਹਾ ਜਿਹਾ ਕੰਮ ਕਰੂੰਗੀ, ਇਹ ਬਾਅਦ ਦੇ ਵਿੱਚ ਰੱਖੇ ਜਾਣਗੇ, ਹੈ ਨਾ। ਇੱਧਰ ਅਤੇ ਇੱਧਰ ਆਪਾਂ ਗੈਸ ਵੀ ਦੇਖੋ ਇੱਥੇ ਰੱਖਿਆ ਹੋਇਆ, ਤੁਹਾਨੂੰ ਦਿਖਾਇਆ ਵੀ ਸੀਗਾ ਪਹਿਲਾਂ। ਬਾਕੀ ਚਲੋ ਦੇਖਦੇ ਹਾਂ ਹੁਣ ਕਿਵੇਂ ਅੱਗੇ ਕੀ ਬਣਦਾ, ਕਿਹੜੀ ਸਫਾਈ ਕਰਦੇ ਹਾਂ ਹੁਣ, ਕੀ ਮਤਲਬ ਕਿ ਉਹ ਕਰਨਾ, ਹੈ ਨਾ, ਉਹ ਬਾਅਦ ਦੇ ਵਿੱਚ ਚਲੋ ਆਪਾਂ ਦੇਖਦੇ ਆਂਗੇ। ਕਰਨਾ ਤਾਂ ਹੈਗਾ। ਕੁਛ ਕੁ ਵਾਲਪੇਪਰ ਵੀ ਮੇਰੇ ਕੋਲ ਪਿਆ, ਕਦੇ ਸੋਚਦੀ ਵੀ ਵਾਲਪੇਪਰ ਵਗੈਰਾ ਲਗਾ ਦਾਂ, ਪਰ ਚਲੋ ਦੇਖਦੇ ਹਾਂ ਕੀ ਬਣਦਾ। ਹੁਣ ਫਾਈਨਲੀ ਆਪਾਂ ਬਸ ਥੋੜ੍ਹਾ ਜਿਹਾ ਸਜਾਵਟ ਵਾਲਾ ਕੰਮ ਕਰਾਂਗੇ। ਅਤੇ ਉਸ ਤੋਂ ਬਾਅਦ ਜਿਹੜੇ ਛੋਟੇ ਕੰਟੇਨਰ ਸੀਗੇ ਉਹਨਾਂ ਨੂੰ ਵੀ ਮੈਂ ਇੱਥੇ ਆ ਜਿਹੜੀ ਰੈਕ ਆ, ਹਾਂ ਸਲੈਬ ਆ ਵੁਡਨ, ਇਹ 'ਤੇ ਰੱਖਣ ਲੱਗੀ ਸੀ, ਕਿਉਂਕਿ ਸਾਰੇ ਮੈਂ ਇੱਥੇ ਸਾਫ਼ ਕਰ ਲਏ ਸੀਗੇ। ਇਹ ਸੁੱਕਾ ਕੱਪੜਾ ਦੁਬਾਰਾ ਮਾਰ ਲਿਆ ਸੀਗਾ, ਕਿਉਂਕਿ ਪਾਣੀ ਦੀ ਵੀ ਉੱਪਰ ਇੱਕ ਮਤਲਬ ਕਿ ਦਾਗ ਜਿਹੇ ਜੰਮ ਜਾਂਦੇ ਫਿਰ ਨਹੀਂ, ਉਹਦੇ ਕਰਕੇ ਫਿਰ ਮੈਂ ਸੁੱਕਾ ਕੱਪੜਾ ਮਾਰ ਲਿਆ ਸੀਗਾ। ਚਲੋ ਜੀ, ਅੱਜ ਦਾ ਵਲੋਗ ਇੱਥੇ ਐਂਡ ਕਰਦੇ, ਮਿਲਦੇ ਕੱਲ੍ਹ ਨੂੰ।